ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਏ ਆ ਆਪਾਂ ਸੰਧੂਏ, ਵੱਡੇ ਸੰਧੂਏ ਕਹਿੰਦੇ ਜੀ। ਬਾਈ ਕੋਲ ਬੱਸੀਆਂ, ਅੱਗੇ ਵੀ ਵੀਡੀਓ ਬਾਈ ਦੀ ਬਣਾਉਂਦੇ ਰਹਿੰਦੇ ਜੀ ਆਪਾਂ। ਠੀਕ ਹੈ ਜੀ, ਦੇਖ ਸਕਦੇ ਹੋ। ਤੇ ਪਿੰਡ ਹੈਗਾ ਸੰਧੂ, ਜ਼ਿਲ੍ਹਾ ਬਰਨਾਲਾ ਜੀ। ਤੇ ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਜ਼ਰੂਰ ਕਰਿਆ ਕਰੋ, ਜੀਤਾ ਫਾਰਮ ਟੀਵੀ ਨੂੰ ਜੀ। ਆਪਣਾ ਨੰਬਰ ਹੈਗਾ ਜੀ ਪਚੱਤਰ ਦੋ ਅੱਸੀ ਜ਼ੀਰੋ ਜ਼ੀਰੋ ਤਿੰਨ ਸੌ ਪਚਵੰਜਾ ਜੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਮ ਵੀਰੇ ਆਪਣਾ?
ਨਾ ਬਾਈ ਧਰਮਿੰਦਰ ਸਿੰਘ ਜੀ, ਪਿੰਡ ਆਪਣਾ ਸੰਧੂ ਕਲਾਂ ਜੀ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਜੀ।
ਠੀਕ ਹੈ ਜੀ, ਨੰਬਰ ਵੀ ਦੱਸ ਦਿਓ ਵੀਰੇ।
ਬਾਹਠ ਅੱਠ ਸੌ ਦੋ ਜੀ ਅਠਾਰਾਂ ਸੌ ਚੁਤਾਲੀ ਜੀ।
ਠੀਕ ਹੈ ਜੀ। ਕਿੰਨੇ ਕੁ ਨਗ ਆ ਜੀ? ਹਾਂਜੀ ਵੀਰ ਜੀ, ਕਿੰਨੇ ਕੁ ਨਗ ਆ ਜੀ ਆਪਣੇ ਕੋਲ?
ਆਪਣੇ ਕੋਲੇ ਅੱਜ ਬਾਈ ਦਸ ਕਨਾਕ ਹੈ ਜੀ।
ਠੀਕ ਹੈ ਜੀ।
ਹਾਂਜੀ।
ਦਿਖਾਓ ਜੀ ਪਹਿਲਾਂ ਨਗ।
ਆਪਣੇ ਕੋਲੇ ਅ, ਬਾਕੀ ਐਚ ਐਫ ਦੇ ਆ, ਪਹਿਲੇ ਨੰਬਰ ਤੇ ਬਾਈ ਐਰ ਸ਼ਹਿਰ ਬਰੀਡ ਦੀ ਵੱਛੀ ਹੈਗੀ।
ਠੀਕ ਹੈ ਜੀ।
ਹਾਂਜੀ।
ਠੀਕ ਦੇਖ ਸਕਦੇ ਹੋ। ਕਿੰਨੇ ਕੁ ਟਾਈਮ ਦੀ ਹੋ ਗਈ ਵੀਰੇ ਇਹ?
ਫਾਰਮ ਚੋਂ ਨਗ ਬਾਈ ਆਪਣੇ ਕੋਲੇ ਆਏ ਵੇ ਆ ਸਾਰੇ।
ਠੀਕ ਹੈ ਜੀ।
ਤੇ ਚੌਦਾਂ ਮੰਥ ਦੇ ਕਰੀਬ ਬਾਈ ਵੱਛੀ ਦੀ ਉਮਰ ਹੈਗੀ।
ਠੀਕ ਹੈ ਜੀ।
ਤੇ ਅੱਜ ਛੱਤੀ ਦਿਨ ਹੋ ਗਏ ਇਹਦੇ ਟੀਕਾ ਲੱਗੇ ਨੂੰ।
ਠੀਕ ਹੈ ਜੀ।
ਹਾਂਜੀ।
ਠੀਕ ਹੈ।
ਕੁਆਲਿਟੀ ਬਿਊਟੀ ਜਿਹੜੀ ਵੱਛੀ ਦੀ ਉਹ ਦੇਖ ਲਓ ਤੁਸੀਂ।
ਹਾਂਜੀ ਹਾਂਜੀ, ਦੇਖ ਸਕਦੇ ਹੋ ਭਰਾ। ਠੀਕ ਹੈ ਜੀ, ਥਾਂ ਤੋਂ
ਥਣ ਥਣ ਪੂਰੇ ਨਿਖੜਵੇਂ ਗੈਪ ਤੇ।
ਗੈਪ ਤੇ ਜੀ।
ਫੋੜ ਛਾਂਗ ਭੋਰਾ ਵੀ ਹੈ ਨਹੀਂਗੀ।
ਠੀਕ ਹੈ ਜੀ।
ਰੇਟ ਜਿਹੜਾ ਆਪਾਂ ਇਹਨਾਂ ਦਾ ਬਾਈ ਫੋਨ ਤੇ ਕਰਾਂਗੇ ਜੀ।
ਠੀਕ ਹੈ ਜੀ।
ਹਾਂਜੀ, ਜਿਹੜਾ ਵੀਰ ਕੋਈ ਚਾਹਵਾਨ ਹੋਊ ਲੈਣ ਦਾ ਨਾ, ਕਾਲ ਕਰ ਲੂਗਾ ਆਪੇ।
ਠੀਕ ਹੈ ਜੀ, ਠੀਕ ਠੀਕ ਹੈ ਜੀ। ਹਾਂਜੀ ਬਾਈ, ਅਗਲੀ ਵੱਛੀ ਦਿਖਾਓ ਜੀ। ਦੇਖ ਸਕਦੇ ਹੋ ਭਰਾ।
ਇਹਦੀ ਉਮਰ ਬਾਈ ਤੇਰਾਂ ਕ ਮੰਥ ਦੀ ਹੈਗੀ, ਐਚ ਐਫ ਸਟ੍ਰਾਈਕਰ ਬੋਲ ਦੀ ਵੱਛੀ ਹੈਗੀ ਇਹ।
ਠੀਕ ਹੈ ਜੀ।
ਫੇਸ ਬਿਊਟੀ ਦੇਖ ਲਓ ਵੱਛੀ ਦੀ ਤੁਸੀਂ।
ਠੀਕ ਹੈ ਜੀ।
ਪੂਰੀ ਜਾਨ ਜੰਦ ਵਾਲੀ ਪਲੀ ਹੋਈ ਹੈ ਵੱਛੀ।
ਹਾਂਜੀ ਹਾਂਜੀ। ਕਿੰਨੇ ਕੁ ਟਾਈਮ ਦੀ ਵੀਰੇ ਇਹ?
ਇਹ ਤੇਰਾਂ ਕ ਮੰਥ ਦੀ ਉਮਰ ਆ ਬਾਈ। ਥਣ ਥਣ ਥੱਲੇ ਨਿਖੜਵੇਂ ਪੂਰੇ ਗੈਪ ਤੇ।
ਫਿਰ ਹਾਂਜੀ।
ਪੈਂਤੀ ਛੱਤੀ ਕਿਲੋ ਤੋਂ ਲੈ ਕੇ ਬਿਆਲੀ ਤਰਤਾਲੀ ਕਿਲੋ ਦਾ ਰਿਕਾਰਡ ਆ ਵੱਛੀਆਂ ਦਾ।
ਠੀਕ ਹੈ।
ਹਾਂਜੀ।
ਬਾਈ ਦੇਖ ਸਕਦੇ ਹੋ। ਠੀਕ ਹੈ ਜੀ।
ਤੇ ਡਿਮਾਂਡ ਆ ਜਿਹੜੀ ਇਹਦੀ ਬਾਈ ਵੀਹ ਹਜ਼ਾਰ ਰੁਪਏ ਜੀ।
ਵੀਹ ਹਜ਼ਾਰ ਜੀ?
ਹਾਂਜੀ।
ਠੀਕ ਹੈ ਬਾਈ, ਰੇਟ ਬਾਈ ਕਹਿੰਦਾ ਵੀਹ ਹਜ਼ਾਰ। ਦੇਖੋ, ਠੀਕ ਹੈ ਜੀ।
ਬੰਨ ਕੇ।
ਤੇਰਾਂ ਮਹੀਨੇ ਦੀ ਬਾਈ ਕਹਿੰਦਾ ਬਸ। ਠੀਕ ਹੈ ਜੀ। ਬਾਕੀ ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰ ਲੈਣਾ। ਹਾਂਜੀ, ਅਗਲਾ ਤੀਜਾ ਨੰਬਰ।
ਇਹ ਬਾਈ ਚੌਦਾਂ ਕ ਮੰਥ ਦੀ ਵੱਛੀ ਦੀ ਉਮਰ ਹੈਗੀ।
ਹਾਂਜੀ ਹਾਂਜੀ।
ਇਹਨੂੰ ਅੱਜ ਬਿਆਲੀ ਦਿਨ ਹੋ ਗਏ ਬਾਈ ਸੀਮਨ ਲੱਗੇ ਨੂੰ।
ਠੀਕ ਹੈ ਜੀ।
ਹਾਂਜੀ।
ਬਿਆਲੀ ਕਿੰਨੇ ਦਿਨ ਹੋ ਗਏ ਜੀ?
ਹਾਂਜੀ ਬਾਈ, ਚੰਗੇ ਬੋਲ ਦੀ ਵੱਛੀ ਹੈਗੀ ਇਹ।
ਠੀਕ ਹੈ ਜੀ। ਫੇਸ ਵੀ ਦੇਖ ਸਕਦੇ ਹੋ ਜੀ।
ਹਾਂਜੀ।
ਬਾਈ ਟੀਕਾ ਭਰਿਆ ਹੋਇਆ ਬਾਈ ਕਹਿੰਦਾ। ਠੀਕ ਹੈ ਜੀ, ਬਿਆਲੀ ਕੁ ਦਿਨਾਂ ਦਾ ਟੀਕਾ ਹੈਗਾ ਜੀ।
ਝੋਲੀ ਝੋਲੀ ਆਪਾਂ ਦਿਖਾ ਦਿੰਨੇ ਆ ਬੰਨ ਕੇ।
ਠੀਕ ਹੈ।
ਪੂਰੀ ਫੁੱਲ ਝੋਲੀ ਹੈ ਬਾਈ ਵੱਛੀ ਥੱਲੇ।
ਠੀਕ ਹੈ ਜੀ। ਇਹ ਤਾਂ ਦੇਖ ਸਕਦੇ ਥਣ ਤੋਂ ਥੋੜ੍ਹਾ ਜਿਹਾ। ਠੀਕ ਹੈ ਜੀ।
ਫੋੜ ਛਾਂਗ ਹੈ ਨਹੀਂ ਬਾਈ, ਥਣ ਥਣ ਨਿਖੜਵੇਂ ਪੂਰੇ।
ਠੀਕ ਹੈ ਜੀ। ਇਹਦੀ ਪ੍ਰਾਈਸ ਵੀਰੇ?
ਇਹ ਇਹਦਾ ਰੇਟ ਫੋਨ ਤੇ ਕਰਾਂਗੇ ਬਾਈ।
ਠੀਕ ਹੈ ਜੀ, ਠੀਕ ਹੈ ਬਾਈ ਜੀ। ਬਾਈ ਕਹਿੰਦਾ ਇਹਦਾ ਰੇਟ ਵੀ ਫੋਨ।
ਮੰਨ ਲਓ ਵੀ ਚੈੱਕ ਪਾਸ ਹੋ ਗਈ, ਜੇ ਕੋਈ ਬੰਦਾ ਦੋ ਚਾਰ ਦਿਨਾਂ ਤੱਕ ਕਨਫਰਮ ਕਰੇ ਤਾਂ ਚੈੱਕ ਪਾਸ ਹੋ ਜਾਊਗਾ ਨਾ।
ਹਾਂ, ਠੀਕ ਹੈ ਜੀ।
ਮੰਨ ਲਓ ਜੇ ਕੋਈ ਫੰਡਰ ਬੰਨ ਕੇ ਸੌਦਾ ਕਰੂ ਤਾਂ ਉਹ ਹਿਸਾਬ ਦਾ ਰੇਟ ਹੋ ਜਾਊਗਾ ਇਹਦਾ।
ਠੀਕ ਹੈ ਜੀ।
ਜਿਹੜੀ ਬਾਈ ਆਪਣੇ ਚਾਰ ਨੰਬਰ ਤੇ ਵੱਛੀ ਹੈਗੀ, ਇਹਦੀ ਵੀ ਚੌਦਾਂ ਕੁ ਮੰਥ ਦੀ ਵੱਛੀ ਦੀ ਉਮਰ ਹੈਗੀ।
ਹਾਂਜੀ, ਚਾਰ ਨੰਬਰ।
ਪੰਜਾਹ ਜ਼ੀਰੋ ਤਰਵੰਜਾ ਦੇ ਬੋਲ ਦੀ ਆ, ਡੈਨਮਾਰਕ ਦੀ।
ਠੀਕ ਹੈ ਜੀ।
ਇਹਦੇ ਟੀਕਾ ਟੂਕਾ ਵੀਰੇ?
ਇਹਦੇ ਟੀਕਾ ਵੀਰੇ ਲੱਗਿਆ ਨਹੀਂ ਹਜੇ।
ਲੱਗਿਆ ਨਹੀਂ ਹਲੇ?
ਨਹੀਂ ਜੀ।
ਠੀਕ ਹੈ।
ਹਾਈਟ ਲੈਂਥ ਵੱਛੀ ਦੀ ਦੇਖ ਲਓ ਤੁਸੀਂ।
ਠੀਕ ਹੈ।
ਥੱਲੋਂ ਝੋਲੀ ਝੋਲੀ, ਥਣ ਥੁਣ ਦਿਖਾ ਦਿਓ ਬਾਈ, ਖੜੀ ਹੈਗੀ ਵੱਛੀ ਪੂਰੀ।
ਹਾਂਜੀ, ਥਣ ਥੁਣ ਲੱਗਿਆ।
ਥਣ ਪੂਰੇ ਨਿਖੜਵੇਂ ਗਿਆ ਤੇ।
ਠੀਕ ਹੈ ਜੀ। ਦੇਖ ਸਕਦੇ ਹੋ ਭਰਾ।
ਇਹਦੀ ਡਿਮਾਂਡ ਵੀਹ ਹਜ਼ਾਰ ਬਾਈ।
ਇਹਦੀ ਡਿਮਾਂਡ ਵੀਹ ਹਜ਼ਾਰ?
ਹਾਂਜੀ।
ਠੀਕ ਹੈ ਬਾਈ, ਵੀਹ ਹਜ਼ਾਰ ਰੁਪਇਆ, ਠੀਕ ਹੈ ਜੀ। ਦੇਖ ਸਕਦੇ ਹੋ ਬੱਸੀ। ਹਾਂਜੀ ਬਾਈ, ਅਗਲੇ ਪੰਜ ਨੰਬਰ ਵਾਲੀ।
ਪੰਜ ਨੰਬਰ ਵਾਲੀ ਬਈ ਬਰੂਟ ਬਾਲ ਦੀ ਵੱਛੀ ਹੈਗੀ ਇਹ।
ਠੀਕ ਹੈ ਜੀ।
ਇਹਦੀ ਏਜ ਚੌਦਾਂ ਕੁ ਮੰਥ ਦੀ ਹੈਗੀ ਤੇ ਇਹਦੇ ਛੱਬੀ ਦਿਨ ਹੋ ਗਏ ਬਾਈ ਇਹ ਟੀਕਾ ਲੱਗੀ ਨੂੰ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਬਾਈ ਦੇਖ ਸਕਦੇ ਹੋ ਤੋਰਾ ਤਾਰਾ।
ਹਾਈਟ ਲੈਂਥ ਵੱਛੀ ਦੀ ਫੁੱਲ ਆ, ਥੋੜੀ ਜਿਹੀ ਲਿੱਸੀ ਜ਼ਰੂਰ ਹੈਗੀ।
ਠੀਕ ਹੈ ਜੀ।
ਢਾਂਚਾ ਢੁੰਚਾ ਸੋਹਣਾ, ਤੋਰਾ ਵੀ ਸੋਹਣਾ ਹੈਗਾ।
ਠੀਕ ਹੈ, ਦੇਖ ਸਕਦੇ ਹੋ।
ਥਣ ਥੁਣ ਗੈਪ ਤੇ ਹੈਗੇ ਚਾਰੇ।
ਹਾਂਜੀ ਹਾਂਜੀ, ਗੈਪ ਤੇ ਜੀ। ਠੀਕ ਹੈ ਜੀ।
ਵੱਛੀ ਦੀ ਹਾਈਟ ਲੈਂਥ ਤੇ ਬਿਊਟੀ ਦੇਖ ਲਓ।
ਹਾਂਜੀ ਹਾਂਜੀ, ਇਸ ਪੂਰੀ ਦੇਖ ਸਕਦੇ ਹੋ ਜੀ।
ਰੇਟ ਇਹਦਾ ਫੋਨ ਤੇ ਕਰਾਂਗੇ ਬਾਈ।
ਠੀਕ ਹੈ ਜੀ। ਬਾਈ ਇਹ ਕਹਿੰਦਾ ਵੀ ਰੇਟ ਬਾਈ ਕਹਿੰਦਾ ਫੋਨ ਤੇ ਹੋਏਗਾ ਜੀ। ਛੇ ਨੰਬਰ ਵਾਲੀ ਦਿਖਾਓ ਜੀ।
ਛੇ ਨੰਬਰ ਤੇ ਵੱਛੀ ਹੈਗੀ ਜਿਹੜੀ ਬਾਈ, ਇਹ ਡੈਨਮਾਰਕ ਦੀ ਵੱਛੀ ਹੈ, ਚਾਲੀ ਇੱਕ ਸੋਲਾਂ ਦੀ।
ਠੀਕ ਹੈ ਜੀ। ਨਹੀਂ ਦੇਖ ਸਕਦੇ ਹੋ।
ਇਹਦਾ ਮਦਰ ਰਿਕਾਰਡ ਸੀਗਾ ਵੀਰੇ ਬਿਆਲੀ ਕੁ ਕਿਲੋ ਦਾ ਜੀ।
ਅੱਛਾ ਜੀ।
ਹਾਂਜੀ।
ਇੱਧਰ ਨੂੰ ਤੋਰ ਲਓ ਵੀਰੇ, ਇੱਧਰ ਨੂੰ। ਬਾਈ ਦੇਖ ਸਕਦੇ ਹੋ। ਠੀਕ ਹੈ ਜੀ। ਕਿੰਨੇ ਟਾਈਮ ਦੀ?
ਜਾਨ ਜੰਦ ਪੂਰੀ ਸਮੀ ਪਲੀ ਆ ਬਾਈ ਵੱਛੀ ਇਹ।
ਠੀਕ ਹੈ ਜੀ। ਕਿੰਨੇ ਕੁ ਟਾਈਮ ਦੀ ਹੋ ਗਈ ਵੀਰੇ?
ਇਹ ਬਾਰਾਂ ਤੋਂ ਤੇਰਾਂ ਮੰਥ ਦੀ ਬਾਈ ਉਮਰ ਹੋਊ ਵੱਛੀ ਦੀ।
ਠੀਕ ਹੈ ਜੀ। ਬਾਈ ਬਾਰਾਂ ਤੋਂ ਤੇਰਾਂ ਮੰਥ ਦੀ ਹੈਗੀ।
ਰੇਟ ਇਹਦਾ ਹੀ ਬਾਈ ਵੀਹ ਹਜ਼ਾਰ ਰੁਪਏ ਜੀ।
ਇਹੀ ਰੇਟ ਇਹਦਾ ਜੀ ਵੀਹ ਹਜ਼ਾਰ ਰੁਪਇਆ, ਠੀਕ ਹੈ ਜੀ। ਦੇਖ ਸਕਦੇ ਹੋ। ਬਾਕੀ ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰੋ। ਆਪਣੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰਿਆ ਕਰੋ ਬਾਈ ਜੀ। ਚੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਹੁੰਦੀ ਰਹੇ। ਹਾਂਜੀ, ਸੱਤ ਨੰਬਰ।
ਅੱਗੇ ਸੱਤਵੇਂ ਨੰਬਰ ਤੇ ਆ ਗਈ ਬਾਈ ਆਪਣੇ ਕੋਲੇ ਵੱਛੀ।
ਠੀਕ ਹੈ ਜੀ।
ਇਹਦੀ ਬਾਈ ਚੌਦਾਂ ਕੁ ਮੰਥ ਦੀ ਵੱਛੀ ਦੀ ਉਮਰ ਹੈਗੀ।
ਹਾਂਜੀ ਹਾਂਜੀ।
ਇਹਦੇ ਵੀ ਅਜੇ ਬੱਤੀ ਤੇਤੀ ਦਿਨ ਹੋ ਗਏ ਟੀਕਾ ਲੱਗੇ ਇਹਨੂੰ।
ਠੀਕ ਹੈ ਜੀ।
ਫੇਸ ਦੀ ਬਿਊਟੀ ਪੂਰੀ ਚੰਗੀ ਹੈਗੀ ਵੱਛੀ ਦੀ, ਹਾਈਟ ਲੈਂਥ ਬਥੇਰੀ ਆ, ਲਿੱਸੀ ਜ਼ਰੂਰ ਆ ਥੋੜੀ ਬਹੁਤੀ ਹੈਗੀ ਜਿਹੜੀ।
ਠੀਕ ਹੈ ਜੀ। ਠੀਕ ਹੈ ਜੀ। ਬਾਈ ਦੇਖ ਸਕਦੇ ਹੋ, ਥਣ ਥੁਣ ਸਾਰੇ ਗਾਇਬ ਪਏ ਜੀ। ਠੀਕ ਹੈ ਜੀ। ਤੇ
ਰੇਟ ਇਹਦਾ ਹੀ ਬਾਈ ਫੋਨ ਤੇ ਕਰਾਂਗੇ ਜੀ ਆਪਾਂ।
ਹਾਂਜੀ, ਇਹਦਾ ਵੀ ਫੋਨ ਤੇ ਜੀ।
ਰੇਟ ਇਹਨਾਂ ਦਾ ਫੋਨ ਤੇ ਹੋਊਗਾ ਜੀ। ਹਾਂਜੀ।
ਠੀਕ ਹੈ ਬਾਈ ਕਹਿੰਦਾ ਫੋਨ ਤੇ ਕੰਟੈਕਟ ਕਰ ਲਓ ਬਾਈ। ਠੀਕ ਹੈ ਜੀ।
ਤੋਂ ਮੰਨ ਲਓ ਜੇ ਇਹ ਪੰਜ ਸੱਤ ਦਿਨ ਖੜ ਗਈ, ਚੈੱਕ ਪਾਸ ਦਾ ਰੇਟ ਵੱਖਰਾ ਹੋਣਾ ਜੀ, ਫੰਡਰ ਦਾ ਵੱਖਰਾ ਹੋਣਾ।
ਠੀਕ ਹੈ ਜੀ। ਠੀਕ ਠੀਕ ਹੈ ਜੀ। ਠੀਕ ਹੈ। ਅੱਠ ਨੰਬਰ ਤੇ ਆ ਗਈ ਹੁਣ।
ਆਹ ਆਪਣੀ ਅੱਠ ਨੰਬਰ ਤੇ ਵੱਛੀ ਹੈਗੀ ਜੀ।
ਠੀਕ ਹੈ ਜੀ।
ਪਾਈਪਰ ਬੋਲ ਦੀ ਬਾਈ ਵੱਛੀ ਹੈਗੀ।
ਠੀਕ ਹੈ ਜੀ।
ਇਹਦੀ ਗਿਆਰਾਂ ਕੁ ਮਹੀਨਿਆਂ ਦੀ ਉਮਰ ਹੈਗੀ ਜੀ ਵੱਛੀ ਦੀ।
ਠੀਕ ਹੈ ਜੀ।
ਬਿਊਟੀ ਦਿਖਾ ਦਿੰਦੇ ਆ ਫੇਸ ਦੀ ਇਹਦੀ, ਦੇਖ ਲਓ ਜੀ, ਪੂਰੀ ਸ਼ਾਨਦਾਰ ਹੈਗੀ।
ਬਾਈ ਦੇਖ ਸਕਦੇ ਪੂਰਾ ਪੂਰਾ ਦੇਖ ਸਕਦੇ ਹੋ ਬਾਈ ਜੀ। ਥਣ ਥੁਣ ਗੈਪ ਪਿਆ ਜੀ।
ਥਣ ਥੁਣ ਗਿਆ ਤੇ ਬਾਈ ਨਿਖੜਵੇਂ।
ਠੀਕ ਹੈ ਜੀ।
ਹਾਈਟ ਲੈਂਥ ਸੋਹਣੀ ਹੈਗੀ ਵੱਛੀ ਦੀ, ਸਮੀ ਭਲੀ ਵੀ ਸੋਹਣੀ ਹੈਗੀ।
ਠੀਕ ਹੈ ਜੀ। ਇਹਦੇ ਪ੍ਰਾਈਸ?
ਰੇਟ ਇਹਦਾ ਸਤਾਰਾਂ ਹਜ਼ਾਰ ਜੀ।
ਬਾਈ ਸਤਾਰਾਂ ਹਜ਼ਾਰ ਰੁਪਇਆ ਰੇਟ, ਠੀਕ ਹੈ ਜੀ।
ਲਾਸਟ ਤੇ ਵੱਛੀ ਆ ਬਾਈ ਜਿਹੜੀ ਆਪਣੀ ਇਹ।
ਠੀਕ ਹੈ ਜੀ।
ਅੱਠ ਮੰਥ ਦੀ ਵੱਛੀ ਦੀ ਉਮਰ ਹੈਗੀ।
ਠੀਕ ਹੈ ਜੀ।
ਹਾਂਜੀ, ਵੱਛੀ ਦੀ ਫੇਸ ਦੀ ਬਿਊਟੀ ਦੇਖ ਲਓ ਤੁਸੀਂ।
ਠੀਕ ਹੈ।
ਬਰੂਟ ਬੋਲ ਦੀ ਵੱਛੀ ਆ ਬਾਈ ਇਹ।
ਠੀਕ ਹੈ ਜੀ।
ਰੇਟ ਇਹਦਾ ਦਸ ਹਜ਼ਾਰ ਰਹੂਗਾ ਜੀ।
ਦਸ ਹਜ਼ਾਰ ਜੀ?
ਹਾਂਜੀ।
ਠੀਕ ਹੈ।
ਮਾਣ ਤਾਨ ਜ਼ਰੂਰ ਹੋ ਜਾਊਗਾ।
ਠੀਕ ਹੈ ਜੀ।
ਹਾਂਜੀ।
ਬਾਈ ਜੀ ਬਾਈ ਜੀ ਕਹਿੰਦਾ ਰੇਟ ਦਸ ਹਜ਼ਾਰ ਰੁਪਇਆ, ਦੇਖ ਸਕਦੇ ਹੋ।
ਜੇ ਕੋਈ ਵੀਰ ਇਕੱਠੀਆਂ ਲੈਣ ਦਾ ਚਾਹਵਾਨ ਹੋਊਗਾ ਬਾਈ, ਆਪਾਂ ਇਕੱਠੀਆਂ ਵੀ ਦੇ ਦਾਂਗੇ।
ਠੀਕ ਹੈ ਜੀ।
ਉਹ ਕਾਲ ਕਰ ਲਿਆ ਆਪਾਂ ਨੂੰ ਵੀਰ ਕੋਈ, ਉਹਦੇ ਨਾਲ ਉਹ ਜਿਹੇ ਹਿਸਾਬ ਨਾਲ ਸੌਦਾ ਕਰ ਲਾਂਗੇ ਜੀ ਆਪਾਂ।
ਠੀਕ ਠੀਕ ਹੈ ਜੀ, ਠੀਕ। ਹਾਂਜੀ ਬਾਈ, ਜੀਤਾ ਦਾ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਾ ਦਈਏ। ਬਾਈ ਕੋਲ ਬੱਸਾਂ ਤੁਹਾਨੂੰ ਦਿਖਾਈ ਦਿੱਤੀਆਂ ਤਕਰੀਬਨ ਸਾਰੀਆਂ। ਬਾਕੀ ਬਾਈ ਜੀ ਨਾਲ ਫੋਨ ਤੇ ਕੰਟੈਕਟ ਕਰੋ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। Okay bye.